ਚੋਟਾ ਨਾ ਖਾਏ।
ਮੰਨੈ ਮੋਹਿ ਚੋਟਾ ਨਾ ਖਾਏ।
ਮੰਨੈ ਮੋਹਿ ਚੋਟਾ ਨਾ ਖਾਏ।
ਮੰਨੈ ਮੋਹਿ ਚੋਟਾ ਨਾ ਖਾਏ।
ਮੰਨੈ ਜਮ ਕੈ ਸਾਥ ਨਾ ਜਾਏ।
ਮੰਨੈ ਜਮ ਕੈ ਸਾਥ ਨਾ ਜਾਏ।
ਐਸਾ ਨਾਮ ਨਿਰੰਜਨ ਹੋਏ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੈ ਮਨ ਕੋਏ।
ਜੇ ਕੋ ਮਨ ਜਾਣੈ ਮਨ ਕੋਏ।
ਮੰਨੈ ਮਾਰਗ ਠਾਕ ਨਾ ਪਾਏ।
ਮੰਨੈ ਮਾਰਗ ਠਾਕ ਨ ਪਾਏ।
ਮੰਨੈ ਪਤ ਸਿਉ ਪ੍ਰਗਟ ਜਾਏ।
ਮੰਨੈ ਪਤ ਸਿਉ ਪ੍ਰਗਟ ਜਾਏ।
ਮੰਨੈ ਮਗ ਨਾ ਚੱਲੈ ਪੰਥ।
ਮੰਨੈ ਮਗ ਨ ਚੱਲੈ ਪੰਥ।
ਮੰਨੈ ਧਰਮ ਸੇਤੀ ਸਨਬੁੱਧ।
ਮੰਨੈ ਧਰਮ ਸੇਤੀ ਸਨਬੁੱਧ।
ਐਸਾ ਨਾਮ ਨਿਰੰਜਨ ਹੋਏ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੈ ਮਨ ਕੋਏ।
ਜੇ ਕੋ ਮਨ ਜਾਣੈ ਮਨ ਕੋਏ।
ਜਿਵੇਂ ਤੁਹਾਨੂੰ ਦੱਸਿਆ ਤਾ ਨਾ, ਆਹ ਪਿਛਲੀ ਇਹਦੇ ਵਿੱਚ ਪੰਕਤੀ, ਮੰਨੈ ਮਗ ਨਾ ਚੱਲੈ ਪੰਥ, ਠੀਕ ਆ। ਜਿਹੜਾ ਆਪਣੇ ਗੁਰੂ ਦੇ ਹੁਕਮ ਨੂੰ ਮੰਨਦਾ ਏ, ਠੀਕ ਆ, ਫਿਰ ਉਹ ਗੁਰੂ ਦੇ ਦੱਸੇ ਮਾਰਗ ਉੱਤੇ ਚੱਲਦਾ ਏ, ਠੀਕ ਆ। ਫਿਰ ਉਹ ਸੰਸਾਰੀ ਮਾਰਗਾਂ ਨੂੰ ਛੱਡ ਦਿੰਦਾ ਏ। ਜਿਹੜੇ ਕਰਮਕਾਂਡੀ ਮਾਰਗ ਹੁੰਦੇ ਨੇ, ਪਖੰਡਵਾਦੀ ਮਾਰਗ, ਰਸਤੇ, ਠੀਕ ਆ, ਉਹਨਾਂ ਉੱਤੇ ਵੀ ਚੱਲਣਾ ਛੱਡ ਦਿੰਦਾ ਏ, ਠੀਕ ਆ। ਫਿਰ ਉਹ ਕਿਹੜੇ ਦਰ ਤੇ? ਸਿਰਫ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰ ਉੱਤੇ, ਇਸੇ ਮਾਰਗ ਉੱਤੇ ਚੱਲਦਾ ਏ, ਠੀਕ ਆ। ਇਸੇ ਮਾਰਗ ਉੱਤੇ ਆ ਕੇ ਸੀਸ ਝੁਕਾਉਂਦਾ ਏ, ਠੀਕ ਆ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਪਸ਼ਟ ਕਹਿ ਦਿੱਤਾ, ਮੰਨੈ ਮਗ ਨਾ ਚੱਲੈ ਪੰਥ, ਠੀਕ ਆ।
ਚੱਲੈ ਪੰਥ।